ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ GULBAHAR BOUTIQUE ਤੇ। ਅੱਜ ਆਪਾਂ ਫੇਰ ਲੈ ਕੇ ਆਏ ਹਾਂ ਪਸ਼ਮੀਨੇ ਦੇ ਸੂਟ। ਇਹ ਅੱਜ ਵਾਲਾ ਵੀ ਸਾਰੇ ਰਾਮਟੈਕਸ ਦੇ ਪਸ਼ਮੀਨੇ ਦੇ ਹੀ ਸੂਟ ਹੋਣਗੇ ਜੀ। ਇਹ ਫਸਟ ਸੂਟ ਹੈ ਆਪਣਾ, ਇਹ ਹੈਗਾ, ਇਹ ਬਲੈਕ ਕਲਰ ਦਾ ਸੂਟ ਹੈ। ਵਾਈਟ ਦੇ ਨਾਲ ਆਪਾਂ ਨੇ ਨੀਚੇ work ਦਿੱਤਾ ਤੇ ਉੱਪਰ ਜਿਹੜੇ ਫਲਾਰ ਪਾਏ ਨੇ, ਫਲਾਰ ਪਾਏ ਨੇ ਉੱਪਰ ਫਰੋਜੀ, ਪਿੰਕ ਤੇ ਯੈਲੋ ਕਲਰ ਦੇ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਔਰ ਬਹੁਤ ਜ਼ਿਆਦਾ ਪਸੰਦ ਕੀਤਾ ਹੈ ਡਿਜ਼ਾਈਨ। ਪਹਿਲਾਂ ਵੀ ਆਪਾਂ ਇਹਦੇ ਨਾਲ ਦੇ ਬਹੁਤ ਸਾਰੇ ਸੂਟ work ਕਰਵਾ ਚੁੱਕੇ ਹਾਂ ਹਨਾ, ਪਰ ਆਪਾਂ ਤੋਂ ਉਹਨਾਂ ਦੀ ਵੀਡੀਓ ਨਹੀਂ ਬਣੀ। ਤੇ ਇਹ ਹੈਗਾ ਜੀ ਇਹਦੀ ਬਾਂਹ ਦਾ ਕੰਮ। ਬਹੁਤ ਪਿਆਰਾ ਸੂਟ ਹੈ। ਅਗਰ ਇਹਦੇ ਨਾਲ ਆਪਾਂ ਨੇ ਮਲਟੀ ਕਲਰ ਦਾ ਸੂਟ, ਸੌਰੀ, ਦੁਪੱਟਾ ਤਿਆਰ ਕਰਵਾਵਾਂਗੇ ਤਾਂ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਮਲਟੀ ਕਲਰ ਦਾ ਦੁਪੱਟਾ ਤਿਆਰ ਹੋਇਆ ਹੈ ਇਹਦੇ ਨਾਲ। ਅਗਰ ਤੁਸੀਂ ਬਲੈਕ ਕਰਾਉਣਾ ਚਾਹੁੰਦੇ ਹੋ, ਬਲੈਕ ਵੀ ਕਰਾ ਸਕਦੇ ਹੋ, ਤੇ ਬਲੈਕ ਦੇ ਨਾਲ ਇੱਕ ਕਲਰ ਦਾ ਕਰਾਉਣਾ ਚਾਹੁੰਦੇ ਹੋ ਤਾਂ ਫਰੋਜੀ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਇਹਦੇ ਨਾਲ ਜੀ।
ਇਹ ਵੀ ਹੈਗਾ ਜੀ ਰਾਮਟੈਕਸ ਦਾ ਪਸ਼ਮੀਨਾ। ਇਹ ਹੈਗਾ ਰਸਟ ਕਲਰ, ਬਹੁਤ ਹੀ ਪਿਆਰਾ ਕਲਰ ਹੈ ਤੇ ਇਹਦੇ ਘੇਰ ਦੇ ਉੱਪਰ ਬਣੀ ਹੋਈ ਹੈ ਜੀ ਬੇਲ। ਬੇਲ ਵੀ ਬਹੁਤ ਪਿਆਰੀ ਬਣੀ ਹੋਈ ਹੈ ਔਰ ਬਹੁਤ ਸੰਘਣੀ ਸੰਘਣੀ ਬੇਲ ਆ। ਔਰ ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ ਜੀ ਫਿਨਿਸ਼ਿੰਗ ਦੀ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖੋ ਤੇ ਸ਼ੇਡ ਦੇ ਜਿਹੜਾ ਸ਼ੇਡ ਹੈ, ਸ਼ੇਡ ਦੇਖੋ ਕਿੰਨੇ ਪ੍ਰੋਪਰ ਤਰੀਕੇ ਨਾਲ ਇਹਦਾ ਸ਼ੇਡ ਭਰਿਆ ਹੋਇਆ ਵਿੱਚ, ਹਨਾ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਤਿਆਰ ਕਰਵਾਇਆ ਜੀ ਚੈੱਕ ਵਾਲੇ ਮਸਲੀਨ ਤੇ। ਇਹ ਦੁਪੱਟਾ ਬਹੁਤ ਸੌਫਟ ਹੁੰਦਾ ਤੇ ਸਿਰ ਤੋਂ ਨਹੀਂ ਉਤਰਦਾ। ਜਿਵੇਂ ਆਪਾਂ ਨੇ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਜਾਂ ਕਿਤੇ ਵੀ, ਹੈ ਨਾ, ਇਹ ਆਪਣੇ ਸਿਰ ਤੋਂ ਬਿਲਕੁਲ ਨਹੀਂ ਖਿਸਕਦਾ ਹੈਗਾ, ਸਿਰ ਦੇ ਉੱਪਰ ਹੀ ਖੜਿਆ ਰਹਿੰਦਾ ਤੇ ਕਾਟਨ ਦੇ ਦੁਪੱਟੇ ਵਾਂਗ ਇਹ ਰਹਿੰਦਾ ਸਿਰ ਦੇ ਉੱਪਰ। ਇਸ ਕਰਕੇ ਆਪਾਂ ਨੇ ਇਹਦੇ ਨਾਲ ਦੁਪੱਟਾ ਲਗਾਇਆ ਜਿਹੜਾ ਉਹ ਚੈੱਕ ਵਾਲੀ ਮਸਲੀਨ ਦਾ ਲਗਾਇਆ। ਇਹ ਸੂਟ ਹੈਗਾ ਜੀ ਆਪਣਾ ਚੈੱਕ ਤੇ, ਇਹ ਓਮਟੈਕਸ ਦਾ ਸੂਟ ਹੈ, ਓਮਟੈਕਸ ਬ੍ਰਾਂਡ ਦਾ ਸੂਟ ਹੈ ਇਹ। ਇਹਦੇ ਘੇਰੇ ਦੇ ਉੱਪਰ ਬਣਾਏ ਹੋਏ ਨੇ ਦੋ ਫਲਾਰ ਤੇ ਸੈਂਟਰ 'ਚ ਆਪਾਂ ਨੇ ਦਿੱਤਾ ਇੱਕ ਛੋਟਾ ਜਿਹਾ ਫਲਾਰ। ਕੰਮ ਦੀ ਸਫਾਈ ਦੇਖੋ, ਬਹੁਤ ਜ਼ਿਆਦਾ ਸਫਾਈ ਨਾਲ ਇਹ ਵਰਕ ਹੋਇਆ ਹੋਇਆ ਆਪਣਾ। ਦੇਖੋ ਜੀ, ਓਮਟੈਕਸ ਬ੍ਰਾਂਡ ਦਾ ਆਪਣਾ ਇਹ ਸੂਟ ਹੋਊਗਾ। ਇਹ ਹੈਗਾ ਜੀ ਇਹਦੀ ਬਾਂਹ ਦਾ ਕੰਮ। ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਹੈ। ਇਹ ਹੈਗਾ ਜੀ ਬਲੂ ਕਲਰ ਦਾ ਸੂਟ ਹੈ, ਬਲੂ ਤੇ ਲਾਈਟ ਪਿੰਕ ਜਿਹਦਾ ਹਲਕਾ ਹਲਕਾ ਵਿੱਚ ਇਹਦੇ ਹੋਏ ਆਪਣਾ ਡੱਬੀਆਂ ਨੇ ਤੇ ਉਸੇ ਸੇਮ ਕਲਰ ਹੀ ਆਪਾਂ ਨੇ ਚੱਕ ਕੇ ਲਾਏ ਹੋਏ ਨੇ ਫੁੱਲਾਂ ਦੇ ਵਿੱਚ। ਠੀਕ ਹੈ ਜੀ, ਤੁਹਾਨੂੰ ਵੀਡੀਓ ਦੇ ਵਿੱਚ ਦਿਖਦਾ ਹੋਊਗਾ ਜਿਹੜੇ ਜਿਹੜੇ ਕਲਰ ਦਾ ਆਪਣਾ ਚੈੱਕ ਹੈ, ਪਿੰਕ ਦਾ, ਗ੍ਰੀਨ ਦਾ ਤੇ ਲਾਈਟ ਯੈਲੋ ਦਾ, ਸੇਮ ਹੀ ਕਲਰ ਚੱਕ ਕੇ ਆਪਾਂ ਨੇ ਸਾਰੇ ਫੁੱਲਾਂ ਦੇ ਵਿੱਚ ਸੇਮ ਕਲਰ ਪਾਏ ਨੇ ਜਿਹੜੇ ਕਲਰ ਦੇ ਆਪਣਾ ਚੈੱਕ ਹੈ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ ਤੇ ਘੇਰਾ ਰਹੂਗਾ ਜੀ ਇਹਦਾ 21 ਇੰਚ। ਇਹ ਹੈਗਾ ਜੀ ਏਕੇ ਟੈਕਸ ਦਾ ਪਸ਼ਮੀਨਾ।
ਏਕੇ ਟੈਕਸ ਦੇ ਪਸ਼ਮੀਨੇ ਤੇ ਆਪਣਾ ਸੂਟ ਬਣਿਆ ਹੋਇਆ, ਮਸਟਰਡ ਕਲਰ ਦਾ ਸੂਟ ਹੈ। ਇਹਦੇ ਉੱਪਰ ਆਪਾਂ ਨੇ ਪਾਏ ਨੇ ਤਿੰਨ ਫਲਾਰ, ਮਸਟਰਡ ਦੇ ਉੱਪਰ ਪਿੰਕ, ਲਾਈਟ ਪਿੰਕ ਤੇ ਡਾਰਕ ਪਿੰਕ ਤੇ ਲਾਈਟ ਗ੍ਰੀਨ ਤੇ ਡਾਰਕ ਗ੍ਰੀਨ ਦੀ ਆਪਾਂ ਨੇ ਪਾਈਆਂ ਨੇ ਪੱਤੀਆਂ ਤੇ ਫਰੋਜ਼ੀ ਕਲਰ ਪਾਇਆ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜੇ ਇਹਦੇ ਤੇ ਕਲਰ ਨੇ ਉਹ ਫਬਦੇ ਨੇ। ਦੇਖੋ, ਘੇਰਾ ਬਹੁਤ ਸੋਹਣਾ ਬਣਿਆ ਹੋਇਆ ਇਹਦਾ। ਆਪਾਂ ਨੇ ਸਿਰਫ ਕੱਲਾ ਸਰਦੀਆਂ ਦੇ ਵਿੱਚ ਆਪਾਂ ਜ਼ਿਆਦਾਤਰ ਘੇਰਾ ਹੀ ਕਰਵਾਉਂਦੇ ਆ ਜੀ, ਕਿਉਂਕਿ ਉੱਪਰ ਆਪਾਂ ਕੋਟੀ ਸਵੈਟਰ ਪਹਿਨ ਲੈਂਦੇ ਆ ਹਨਾ, ਗਲੇ ਦੇ ਉੱਪਰ ਜ਼ਿਆਦਾ ਵਰਕ ਕਰਵਾਉਣ ਦਾ ਕੋਈ ਐਡਾ ਫਾਇਦਾ ਨਹੀਂ ਹੈਗਾ। ਇਹਦਾ ਬਣਿਆ ਹੋਇਆ ਘੇਰ ਤੇ ਇਹ ਇਹਦੀ ਬਾਂਹ ਦਾ ਕੰਮ ਹੈ ਜੀ। ਕੰਮ ਦੇਖੋ ਕਿੰਨੀ ਸਫਾਈ ਦੇ ਨਾਲ ਹੋਇਆ ਹੋਇਆ, ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ। ਇਹ ਹੈਗੀ ਇਹਦੀ ਸੈਕਿੰਡ ਬਾਂਹ। ਇਹ ਵੀ ਆਪਣਾ ਬਲੈਕ ਕਲਰ ਤੇ ਹੋਇਆ ਹੋਇਆ ਸੂਟ ਜੀ। ਇਹ ਹੈਗਾ ਜੀ ਪਸ਼ਮੀਨਾ ਐਸਕੇ ਦਾ। ਐਸਕੇ ਦੇ ਪਸ਼ਮੀਨੇ ਦੇ ਉੱਪਰ ਆਪਾਂ ਨੇ ਇਹ ਸੂਟ ਤਿਆਰ ਕੀਤਾ ਹੋਇਆ। ਇਹ ਵੀ ਬਲੈਕ ਕਲਰ ਦਾ ਸੂਟ ਹੈ। ਇਹਦੀ ਸ਼ਰਟ 'ਚ ਸਾਰੀ 'ਚ ਬੂਟੀਆਂ ਪਾਈਆਂ ਨੇ ਆਪਾਂ ਨੇ। ਸਾਰੀ ਸ਼ਰਟ ਦੇ ਵਿੱਚ ਬੂਟੀਆਂ ਨੇ। ਤਿੰਨ ਤਰ੍ਹਾਂ ਦਾ ਡਿਜ਼ਾਈਨ ਹੈ ਇਹ, ਤਿੰਨ ਤਰ੍ਹਾਂ ਦੀਆਂ ਬੂਟੀਆਂ, ਤਿੰਨੋਂ ਡਿਫਰੈਂਟ ਡਿਫਰੈਂਟ ਡਿਜ਼ਾਈਨ ਦੀਆਂ ਨੇ ਹਨਾ। ਔਰ ਬਹੁਤ ਹੀ ਪਿਆਰਾ ਸੂਟ ਤਿਆਰ ਹੋ ਕੇ ਹੋਇਆ। 3 2 3 2 ਨਾਲ ਉੱਪਰ ਤੱਕ ਆਪਾਂ ਨੇ ਗਲੇ ਤੱਕ ਇਹ ਬੂਟੀਆਂ ਆਪਣੀਆਂ ਗਈਆਂ ਹੋਈਆਂ ਨੇ। ਸਾਰੀ ਸ਼ਰਟ ਦੇ ਫਰੰਟ ਦੇ ਵਿੱਚ ਇਹਦੇ ਵਰਕ ਹੋਇਆ ਹੋਇਆ ਜੀ। ਇਹਦੇ ਨਾਲ ਵੀ ਅਗਰ ਆਪਾਂ ਕੋਈ ਵੀ ਟਾਈ ਐਂਡ ਡਾਈ ਦਾ ਦੁਪੱਟਾ ਲਗਾਉਂਦੇ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਲੱਗੂਗਾ। ਇਹਦੇ ਨਾਲ ਦੁਪੱਟਾ ਟਾਈ ਐਂਡ ਡਾਈ ਦਾ ਹੀ ਸੋਹਣਾ ਲੱਗੂਗਾ ਜੀ। ਆਪਾਂ ਕਿਸੇ ਵੀ ਸਟੱਫ ਦੇ ਉੱਪਰ ਤਿਆਰ ਕਰਵਾ ਸਕਦੇ ਹਾਂ, ਜਿਸ ਤਰ੍ਹਾਂ ਆਪਾਂ ਨੇ ਇਹ ਦੁਪੱਟਾ ਕਰਵਾਇਆ ਹੈ ਨਾ, ਜਿਸ ਤਰ੍ਹਾਂ ਕਿ ਇਹ ਦੁਪੱਟਾ ਹੈ, ਇਸ ਤਰ੍ਹਾਂ ਆਪਾਂ ਦੁਪੱਟਾ ਲਗਾਵਾਂਗੇ ਤੇ ਇਹਦੇ ਨਾਲ ਸਾਰੇ ਕਲਰ ਪਾ ਕੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਬਣੂਗਾ ਜੀ। ਇਹ ਹੈਗਾ ਲਾਈਟ ਸੂਟ ਜੀ, ਇਹ ਹੈਗਾ ਮੰਮੀਆਂ ਵਾਸਤੇ। ਇਹਦਾ ਵੀ ਘੇਰੇ ਦੀ ਵਰਕ ਹੋਇਆ ਹੋਇਆ ਕੱਲਾ।
ਬਹੁਤ ਸੋਹਣੀ ਬੇਲ ਬਣੀ ਹੋਈ ਹੈ ਇਹਦੇ ਘੇਰੇ ਤੇ। ਨੀਚੇ ਦਿੱਤਾ ਆਪਾਂ ਨੇ ਕੱਟ ਵਰਕ। ਕੱਟ ਵਰਕ ਕਟਵਾਉਣਾ ਤਾਂ ਕਟਵਾ ਵੀ ਸਕਦੇ ਆ, ਆਪਾਂ ਨੇ ਐਜ਼ it is ਰੱਖਣਾ ਤਾਂ ਇਸ ਤਰ੍ਹਾਂ ਵੀ ਰੱਖ ਸਕਦੇ ਆ, ਹਨਾ। ਤੇ ਦੋ ਕਲਰ ਹੀ ਪਾਏ ਹੋਏ ਨੇ ਇਹਦੇ ਵਿੱਚ, ਇੱਕ ਲਾਈਟ ਸੂਟ ਨਾਲੋਂ ਤੇ ਇੱਕ ਥੋੜ੍ਹਾ ਜਿਹਾ ਡਾਰਕ, ਹਨਾ। ਬਹੁਤ ਪਿਆਰਾ ਵਰਕ ਹੋਇਆ ਹੈ। ਇਹ ਹੈਗਾ ਜੀ ਇਹਦੀ ਬਾਂਹ ਦਾ ਕੰਮ। ਬਾਂਹ ਦੇ ਵੀ ਬਹੁਤ ਪਿਆਰਾ ਵਰਕ ਹੋਇਆ। ਉਸ ਤਰ੍ਹਾਂ ਹੀ ਜਿਵੇਂ ਆਪਾਂ ਕੱਟ ਵਰਕ ਕਰਵਾਉਣਾ ਤਾਂ ਕਰਵਾ ਵੀ ਸਕਦੇ ਹਾਂ, ਪਰ ਆਪਾਂ ਨਹੀਂ ਕਰਵਾਉਂਦੇ ਜੀ। ਜਿਹੜਾ ਕੋਈ ਕਸਟਮਰ ਆਪਾਂ ਨੂੰ ਕਹਿ ਦਿੰਦਾ ਵੀ ਜੀ ਕੱਟ ਕਰਵਾਈ ਦੇਵੋ, ਫਿਰ ਆਪਾਂ ਜਿਹੜਾ ਇਹ ਕੱਪੜਾ ਉਹਨੂੰ ਕਟਾ ਦਿੰਦੇ ਆ, ਨਹੀਂ ਤਾਂ ਆਪਾਂ ਇਸ ਤਰ੍ਹਾਂ ਹੀ ਰੱਖ ਦਿੰਦੇ ਆ ਜੀ। ਅੱਜ ਦੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਸਾਡੀ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਅਗਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਕਰ ਦਿਆ ਕਰੋ ਜੀ ਤੇ ਇੱਕ ਦੂਸਰੇ ਨੂੰ ਸ਼ੇਅਰ ਕਰ ਦਿਆ ਕਰੋ, ਹਨਾ। ਕਈ ਵਾਰੀ ਆਪਾਂ ਨੂੰ ਲੋੜ ਨਹੀਂ ਹੁੰਦੀ, ਕਿਸੇ ਹੋਰ ਭੈਣ ਨੂੰ ਜ਼ਰੂਰਤ ਹੁੰਦੀ ਹੈ। ਤਾਂ ਕੋਈ ਵੀ ਆਪਾਂ ਤੋਂ ਸੂਟ ਜਿੱਥੇ ਮਰਜ਼ੀ ਜੀ ਮੰਗਵਾ ਸਕਦੇ ਹੋ ਤੇ ਸੂਟਾਂ ਦਾ ਜਿਹੜਾ ਪ੍ਰਾਈਸ ਹੈ ਉਹ ਤੁਸੀਂ WhatsApp ਤੇ ਕਮੈਂਟ ਕਰਕੇ ਪੁੱਛ ਸਕਦੇ ਹੋ। ਧੰਨਵਾਦ।